ਹੈਲੋ ਗਾਇਜ਼, ਇਹ ਆ ਸਾਡੇ ਅਨਮੋਲ ਜੀ। ਅੱਜ ਆਪਾਂ ਕਰਨ ਲੱਗੇ ਆ bloging ਸ਼ੁਰੂ। ਫਸਟ ਡੇ ਸਾਡਾ bloging ਦਾ।
ਅੱਜ ਅਸੀਂ ਸਿੱਖਣੀ ਆ ਕਿ bloging ਕਿੱਦਾਂ ਬਣਦੀ, ਮਤਲਬ ਕਿ ਕਿੱਦਾਂ ਵਧੀਆ ਤਰੀਕੇ ਨਾਲ ਭੋਰ ਕਿੱਦਾਂ ਸਕਦੇ ਆ ਆਪਾਂ, ਕਿ ਆਪਾਂ ਭੋਰੀਏ ਵੀ ਪਰ ਲੱਗੇ ਵੀ ਨਾ ਕਿ ਆਪਾਂ ਭੋਰੀਏ।
ਕਿੱਦਾਂ ਨਾ GoPro ਯੂਜ਼ ਕਰੀਦਾ ਕਿੱਦਾਂ। ਹਾਂ ਨਹੀਂ, ਇਹ ਭੋਰ ਨਹੀਂ ਹੈ ਕਿਉਂ? ਦੱਸੋ ਪਹਿਲਾਂ ਸਾਨੂੰ ਭੋਰਨ ਦਾ ਕੰਮ ਕੀ ਪੁੱਛਦਾ।
Vlogging ਦਾ ਕੰਮ ਹੀ ਭੋਰਨ ਦਾ ਆ, ਤੁਸੀਂ ਭੋਰੂਗੇ ਐਂਟਰਟੇਨਮੈਂਟ, ਮਤਲਬ ਕਿ ਇੱਦਾਂ ਜਿੱਦਾਂ ਜ਼ਿਆਦਾ ਜਿਹੜੇ ਫੇਮਸ ਆ, ਗਾਇਸ ਹਮ ਬਿਸਕੁਟ ਖਾਣੇ ਲੱਗੇ, ਪਤਾ ਹੀ ਆ ਬਿਸਕੁਟ ਖਾਣ ਨਹੀਂ ਹੁੰਦੀ, ਭੋਰ ਨਹੀਂ ਹੁੰਦੀ ਇਹ।
ਹਾਂ, ਇਹ ਗੱਲ ਪਤਾ ਕੀ,
ਜਾਂ ਗਾਇਸ ਹਮ ਆਜ ਇਧਰ ਘੂਮਣੇ ਆਏ ਤੇ ਆਏ ਆ ਤੇ ਭੈਣ ਚੋ ਜਾਓ, ਆਪਾਂ ਕਿਹਾ ਸੀ ਜਾ ਕੇ ਵਲੌਗ ਬਣਾਓ, ਸਮਥਿੰਗ ਲਾਈਕ this.
ਉਹ ਪਤਾ ਕੀ ਚੱਕਰ ਗਾਇਜ਼, ਗੱਲ ਇਹ ਹੈ ਕਿ ਅੱਜ ਕੱਲ੍ਹ ਕੰਮਕਾਰ, ਉਹ ਕੋਈ ਨਹੀਂ ਭਾਬੀ ਵਾਲੀ ਗੱਲ ਹੁੰਦੀ।
Guys ਭੈਣ ਦਿਆ ਸੁਣਦਾ ਹੋਵੇ ਦੋਸਤੋ ਮਿੱਤਰੋ ਕਿਹਾ ਕਰੋ ਗਾਇਸ।
ਦੋਸਤੋ ਮਿੱਤਰੋ, ਗੱਲ ਪਤਾ ਕੀ, ਅੱਜ ਕੱਲ੍ਹ ਯਾਰ ਕੰਮਕਾਰ ਕੋਈ ਹੈ ਨਹੀਂ, ਉਹ ਜਿਹੜਾ ਕੰਮ ਕਰੀਦਾ ਉਹਦਾ ਭੱਠਾ ਖਾ ਜਾਂਦਾ। ਠੀਕ ਹੈ, ਹੁਣ bloging ਕਿੱਦਾਂ ਬਣਾ ਦਈਏ। ਤੇ ਹੁਣ ਇਹ ਕਰਨ ਲੱਗੇ ਆ। ਤੇ ਵੈਸੇ ਦੁਕਾਨ ਆ ਆਪਣੀ ਏਸੀ ਰਿਪੇਅਰ ਦੀ। ਉਹ ਤੇ ਬ੍ਰਦਰ ਏਅਰ ਕੋਨ ਫਿਰ।
ਫਿਲਹਾਲ ਤੱਕ ਤਾਂ ਸਾਡੀ ਆ, ਬਾਕੀ ਫਿਲਹਾਲ ਤੱਕ ਸਾਡੀ ਆ, ਬਾਕੀ ਪਤਾ ਨਹੀਂ ਘਰਦਿਆਂ ਦਾ ਜੇ ਸਾਨੂੰ ਲੱਤ ਮਾਰ ਕੇ ਕੱਢ ਨਾ ਦੇ।
ਹਾਂ, ਬਾਕੀ ਆਪਾਂ ਆਈਫੋਨ ਵੀ ਕਿਸ਼ਤਾਂ ਤੇ ਲਿਓ, ਇੱਕ ਮੈਂ ਵੀ ਲਿਆ ਆ, ਇੱਕ ਇੱਧਰ ਨਵਾਂ ਵੀ ਲਿਆ ਭਾਜੀ ਉਹਨਾਂ ਦੇ।
ਨਹੀਂ ਭਾਜੀ, ਇਹ ਮੰਗ ਮਿਆ ਕਹਿ ਲਾ ਤੂੰ ਜਾਂ ਸੇਵਾ ਕਹਿ ਲਾ, ਸਾਡੀਆਂ ਸ਼ਕਲਾਂ ਆਈਫੋਨ ਵਾਲੀਆਂ ਹੈ ਨਹੀਂ, ਇੰਨੀ ਔਕਾਤ ਦੇ ਮਾਲਕ ਹੈ ਨਹੀਂ ਉਹ।
ਇਹਦੇ ਪੈਸੇ ਇਹ ਮੰਗਵਾ ਸੇਵਾ ਹੋਈ ਆ। ਚਲੋ ਤੇ ਹੁਣ ਤੁਸੀਂ ਗਾਇਸ ਸਾਨੂੰ ਲਿਆ ਕੇ ਦੇਣੇ ਆ ਆਈਫੋਨ ਸਾਡੇ ਬਲੌਗ ਦੇ। ਨਹੀਂ, ਜਿੱਦਾਂ ਦੇ ਹੋਏ ਠੀਕ ਆ, ਠੀਕ ਆ, ਜਿੱਦਾਂ ਦੇ ਹੋਏ ਠੀਕ ਆ, ਤੁਸੀਂ ਸਾਨੂੰ ਪ੍ਰਵਾਨ ਕਰਿਓ ਤੇ ਵਿਊ
ਲਾਈਕ ਸ਼ੇਅਰ ਸਬਸਕ੍ਰਾਈਬ ਹੈਗੀ ਤਾਂ ਆਪਾਂ ਸਿਰੇ ਦੀ, ਮਤਲਬ ਕਿ
ਖਾਚੀ ਆ
ਖੱਚਾ ਹੀ ਆ, ਖੱਚਾ ਹੀ ਮਾਰਦੀ ਆਪਾਂ।
ਹੈਗੀ ਆ। ਦੇਖੋ ਗਾਇਸ, ਖਾਚੀ ਆ, ਬਟ ਫੇਰ ਵੀ ਯਾਰ ਕਰਿਓ ਨਾ ਇਹਦਾ ਸਪੋਰਟ ਹਨਾ ਗਾਇਸ, ਸਪੋਰਟ ਕਰਿਓ।
ਹਾਂ ਹਾਂ, ਸਪੋਰਟ ਕਰਿਓ, ਬਾਲੇ ਬਾਂਸ ਲਾ ਕੇ ਨਾ ਸਪੋਰਟ ਕਰਿਓ, ਡਿੱਗ ਨਾ ਜਾਵੇ।
ਤੇ ਨਹੀਂ ਚੱਕਰ ਯਾਰ ਪਤਾ ਕੀ, ਦੇਖੋ ਤੁਹਾਡੇ ਸਿਰ ਤੇ ਹੀ ਆ ਹੁਣ ਕੰਮ ਕਾਰ ਤਾਂ ਬੰਦੇ ਹੀ ਆ,
ਕੁਦਰਤ ਦੇ ਸਿਰ ਤੇ ਹੀ ਆ।
ਕੰਮ ਕਾਰ ਤਾਂ ਸਾਡੇ ਬੰਦੇ ਹੀ ਆ। ਜਿਹੜਾ ਦੇਖੋ ਨਵਾਂ ਕੋਈ ਬਿਜਲੀ ਵਾਲਾ ਆ ਕੇ ਸਰਵਿਸ ਕਰੀ ਜਾਂਦਾ ਸਾਡੇ ਕੰਮਾਂ ਦੀ।
ਬਹੁਤ ਔਖਾ ਜੀ, ਬਹੁਤ ਔਖਾ।
ਤੇ ਹੁਣ ਸੋਚਿਆ ਕਿ ਅਸੀਂ bloging ਸ਼ੁਰੂ ਕਰ ਦਈਏ ਤੇ ਆ ਸਾਡਾ ਫਸਟ ਬਲੌਗ ਆ।
ਉਹ ਰੁਕੋ ਰੁਕੋ, ਲਾਈਟਿੰਗ ਦੀ ਥੋੜੀ ਜਿਹੀ ਕਮੀ ਸੀ। ਓਹੋ ਯਾਰ, ਲਾਈਟ ਦਾ ਲੇਟ ਜੀ ਆਈ, ਲਾਈਟ ਦਾ ਲੇਟ ਜੀ ਆਈ।
ਲੈ ਉਹ ਇਹ ਫਾਸਟ ਆ, ਇਹ ਪਹਿਲੀ bloging ਆ ਦੋਸਤੋ, ਸਾਨੂੰ ਲਾਈਟ ਜਗਾਉਣ ਦਾ ਯਾਦ ਹੀ ਭੁੱਲ ਗਿਆ।
ਉਹ ਸਾਨੂੰ ਪਤਾ ਨਹੀਂ ਸੀ ਵਿਊ ਐਂਗਲ ਕਿੱਦਾਂ ਲੈ ਕੇ ਆਉਣੇ ਆ।
ਤੇ ਬਾਕੀ ਫਰਿੱਜਾਂ ਸਾਡੇ ਕੋਲ ਪਈਆਂ, ਤੁਹਾਨੂੰ ਦਿਖਾਉਂਦੇ ਆ।
ਸੋ
ਆ ਸਾਡੇ ਕੋਲ ਸਮਾਨ ਪਿਆ ਥੋੜਾ ਜਿਹਾ। ਇਹ ਆ ਸਾਡੀ ਵਾਸ਼ਿੰਗ ਮਸ਼ੀਨ, ਹਲੇ ਖਰਾਬ ਹੀ ਆ ਉਹਦਾ ਤਾਂ। ਸਾਡੀ ਫਰਿੱਜ ਆ, ਸੈਮਸੰਗ ਦੀ ਫਰਿੱਜ ਆ ਨਾ ਉਹਦੇ।
ਉਹ ਨਾ ਖੋਲ ਕੇ ਦਿਖਾਈ ਕਿਸੇ ਨੇ ਲੈਣੀ, ਉਹ ਕਿਸੇ ਨੇ ਨਹੀਂ ਲੈਣੀ।
ਇਹ ਨਹੀਂ, ਅੰਡਰ ਰਿਪੇਅਰ ਚੱਲਦੀ ਪਈ, ਡਾਕਟਰ ਡੂਕਟ ਖੋਲੀ ਉਹ ਆ। ਤੁਹਾਨੂੰ ਪਤਾ ਡਾਕਟਰ ਕੀ, ਤੁਹਾਨੂੰ ਵੀ ਪਤਾ ਬਲੋਗਾਂ ਵਾਲਿਓ, ਇਹ ਫਰਿੱਜ ਵਾਲਿਆਂ ਨੂੰ ਪਤਾ ਡਾਕਟਰ। ਦੇਖੋ ਆਹ ਸਿਸਟਮ ਹੁੰਦਾ ਡਬਲ ਡੋਰ ਦੇ ਵਿੱਚ, ਤੁਸੀਂ ਕਹਿੰਦੇ ਠੰਡਾ ਨਹੀਂ ਕਰਦਾ ਜੀ, ਇੱਦਾਂ ਠੰਡਾ ਕਿੱਥੇ ਕਰਨਾ ਇਹਨੇ? ਆਹ ਆਇਆ ਠੰਡਾ ਕਰਨ ਵਾਲੀ ਸੈਮਸੰਗ ਦੀ ਸਾਡੀ ਫਰਿੱਜ। ਦੇਖੋ ਬਰਫ਼ ਜੰਮ ਆਉਂਦੀ ਕਿ ਨਹੀਂ ਗਲਾਸ ਦੇ ਵਿੱਚ ਵੀ। ਆਹ ਲਓ, ਆ ਬੋਤਲ ਵੀ ਜੰਮੀ ਪਈ ਆ ਐਨ। ਤੇ ਬਾਕੀ ਛੱਡੋ ਹੁਣ, ਇਹੀ ਆ। ਠੀਕ ਆ, ਓਕੇ, ਧੰਨਵਾਦ। ਤੇ ਬਾਕੀ ਤੁਹਾਨੂੰ ਕਹਿਣਾ ਤਾਂ ਕੀ ਆ, ਹੁਣ GoPro ਵੀ ਲਿਆ, ਇਹਦੇ ਵੀ ਪੈਸੇ ਪੂਰੇ ਤੁਸੀਂ ਕਰਨੇ ਆ। ਆਹ ਡੱਬਾ ਵੀ ਦੇਖੋ ਪਿਆ, ਝੂਠ ਨਹੀਂ ਬੋਲਦੇ ਆਪਾਂ, ਆਪਣੇ ਹੀ ਪੈਸਿਆਂ ਦਾ ਲਿਆ, ਕਿਸੇ ਦਾ ਨਹੀਂ ਆਇਆ ਇਹ।
ਨਹੀਂ, ਇਹ ਸੇਵਾ ਹੋਈ ਹੈ, ਇੰਨੀ ਔਕਾਤ ਦੇ ਮਾਲਕ ਨਹੀਂ, ਇੰਨੀ ਔਕਾਤ ਦੇ ਮਾਲਕ ਨਹੀਂ ਕਿ ਗੋਪਰੋ ਲੈ ਲਈ।
ਉਹ ਕੋਈ ਤਾਂ ਭਰਾਵਾ ਕੋਈ ਦੋਸਤੋ ਇਹਨੂੰ ਦੱਸੋ ਕਿ ਇਦਾਂ bloging ਨਹੀਂ ਹੁੰਦੀ ਹੁੰਦੀ, ਝੂਠ ਬੋਲਣੇ ਪੈਂਦੇ ਆ, ਫੇਰ ਕਮਾਈਆਂ ਹੁੰਦੀਆਂ। ਸੱਚ ਬੋਲ ਕੇ ਕੌਣ ਤੁਹਾਨੂੰ ਪੈਸੇ ਦਊ?
ਅੱਛਾ, ਉਹ ਗਾਇਸ ਆਪਾਂ ਜਦੋਂ ਦੁਬਈ ਗਏ ਸੀ ਘੁੰਮਣ, ਉਦੋਂ ਲਿਆ ਸੀ GoPro।
ਉਦੋਂ ਲਿਆ ਈ, ਉਹ ਸਾਰੇ ਪੈਸੇ ਸਾਡੇ ਇੱਥੇ ਹੀ ਲੈ ਲਏ।
ਯੈਸ,
ਤੇ ਬਾਕੀ ਠੀਕ ਆ, ਥੋੜੀ ਜਿਹੀ ਅੱਜ ਆਪਾਂ ਵੀਡੀਓ ਲੰਮੀ ਨਹੀਂ ਪਾਉਣੀ। ਆ ਕੀ ਹੋਇਆ?
ਬਥੇਰੀ ਲੰਬੀ ਹੋ ਗਈ ਗਾਇਸ।